ਸਤਿ ਸ਼੍ਰੀ ਅਕਾਲ, global punjab TV ਤੁਸੀਂ ਵੇਖ ਰਹੇ ਹੋ। ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਉਹ ਪ੍ਰੋਗਰਾਮ ਹੈ ਜਿਸ ਦੇ ਵਿੱਚ ਤਮਾਮ ਵੱਡੇ ਮੁੱਦਿਆਂ ਤੇ, ਵੱਡੀਆਂ ਖਬਰਾਂ ਤੇ, ਚਾਹੇ ਉਹ ਰਾਜਸੀ ਹੋਣ, ਧਾਰਮਿਕ ਹੋਣ, ਸਮਾਜਿਕ ਹੋਣ, ਤਾਂ ਉਹਨਾਂ ਤੇ ਗੱਲਬਾਤ ਕੀਤੀ ਜਾਂਦੀ ਹੈ, ਕਿਉਂਕਿ ਪ੍ਰੋਗਰਾਮ ਦਾ ਨਾਮ ਹੀ ਹੈ ਨਿਊਜ਼ ਬਿਹਾਈਂਡ ਨਿਊਜ਼, ਯਾਨੀ ਕਿ ਖਬਰ ਦੇ ਪਿੱਛੇ ਦੀ ਖਬਰ ਤੇ ਇਸ ਪ੍ਰੋਗਰਾਮ ਦੇ ਵਿੱਚ ਖੁੱਲ੍ਹ ਕੇ ਗੱਲਬਾਤ ਕੀਤੀ ਜਾਂਦੀ ਹੈ ਤੇ ਉਹਨਾਂ ਵਿਸ਼ਿਆਂ ਤੇ ਵੀ ਗੱਲਬਾਤ ਜ਼ਰੂਰ ਹੁੰਦੀ ਹੈ ਜੋ ਪੰਜਾਬ ਦੇ ਪੱਖੋਂ ਜਾਂ ਪੰਜਾਬ ਦੇ ਲੋਕਾਂ ਦੇ ਪੱਖੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪ੍ਰਭਾਵ ਪਾਉਂਦੇ ਨੇ। ਸਭ ਤੋਂ ਪਹਿਲਾਂ ਇਹਨਾਂ ਵੱਡੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਇਸ ਪ੍ਰੋਗਰਾਮ ਦਾ ਮੁੱਖ ਹਿੱਸਾ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਦਾ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ sir programme news behind news.
ਮਿਹਰਬਾਨੀ ਜੋਤ, ਇਸ ਪ੍ਰੋਗਰਾਮ ਦੇ ਵਿੱਚ ਮੌਕਾ ਦੇਣਾ ਤੁਸੀਂ, ਤੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ। ਸ਼ੁਰੂ ਕਰੀਏ ਆਪਾਂ।
ਜੀ ਸਿੱਧੂ ਸਾਹਿਬ, ਹਰ ਵਾਰ ਦੀ ਤਰ੍ਹਾਂ ਖਬਰਾਂ ਬਹੁਤ ਸਾਰੀਆਂ ਨੇ, ਪਰ ਪੰਜਾਬ ਦੇ ਪੱਖੋਂ ਜੇਕਰ ਆਪਾਂ ਵੇਖੀਏ ਤਾਂ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਉੱਚੀ ਹਿੱਸੇ ਕਹਿ ਦਈਏ ਕਿ ਵਿੱਦਿਆ ਹਾਸਲ ਕਰਨ ਦੇ ਲਈ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਸਟੱਡੀ ਵੀਜ਼ੇ ਤੇ ਉਹ ਬਾਹਰ ਜਾਂਦੇ ਨੇ, ਵਿੱਦਿਅਕ ਲੋਨ ਵੀ ਲੈਂਦੇ ਨੇ। ਉਸ ਤੋਂ ਇਲਾਵਾ ਜਿਨ੍ਹਾਂ ਨੇ ਇੱਧਰ ਸਟੱਡੀ ਆਪਣੀ ਪੂਰੀ ਕਰ ਲਈ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਵਿਦੇਸ਼ਾਂ ਦਾ ਰੁਖ ਕਰਦੇ ਨੇ। ਤੇ ਪੰਜਾਬ ਦੇ ਵਿੱਚ ਉਹ ਕਹਿੰਦੇ ਕਿ 250 ਦੇ ਕਰੀਬ ਬੱਚਾ ਜਿਹੜਾ ਰੋਜ਼ਾਨਾ ਬਾਹਰ ਜਾ ਰਿਹਾ ਹੈ ਤੇ ਅੱਧਿਆਂ ਦੀ ਤਿਆਰੀ ਹੈ। ਤੇ ਦੂਜੇ ਪਾਸੇ ਜੇਕਰ ਉਹਨਾਂ ਦੇ ਮਾਪਿਆਂ ਦੀ ਗੱਲਬਾਤ ਕਰੀਏ ਤਾਂ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੇ ਲਈ ਉਹ ਜ਼ਮੀਨਾਂ ਗਹਿਣੇ ਤੱਕ ਵੇਚ ਦਿੰਦੇ ਨੇ। ਤਾਂ ਕਹਿੰਦੇ ਕਿ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦਾ 40,000 ਬੱਚਾ ਅਜਿਹਾ ਗਾ ਜਿਹੜਾ ਵਿੱਦਿਅਕ ਲੋਨ ਦੀ ਮਾਰ ਝੱਲ ਰਿਹਾ ਹੈ। ਕਿਵੇਂ ਵੇਖਦੇ ਹੋ? ਕਿਉਂਕਿ ਸਰਕਾਰ ਨੇ ਕਿਹਾ ਸੀ ਕਿ ਪੰਜਾਬ ਨੂੰ ਹੀ ਅਸੀਂ ਅਜਿਹਾ ਬਣਾ ਦਾਂਗੇ ਕਿ ਬੱਚੇ ਬਾਹਰ ਨਹੀਂ ਜਾਣਗੇ, ਜਿਹੜੇ ਬਾਹਰ ਗਏ ਨੇ ਉਹ ਵੀ ਪੰਜਾਬ ਚ ਆ ਜਾਣਗੇ, ਪਰ ਇਹ ਦੌਰ ਲਗਾਤਾਰ ਜਾਰੀ ਹੈ ਵਿਦੇਸ਼ਾਂ ਦਾ ਰੁਖ ਕਰਨ ਦਾ।
ਜੋਤ, ਪੰਜਾਬ ਦਾ ਬਹੁਤ ਵੱਡਾ ਸਵਾਲ ਹੈ ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਮੈਂ ਕਹਾਂਗਾ ਕਿ ਪੰਜਾਬ ਦੀ ਤਰਾਸਦੀ ਦੀ ਇੱਕ ਝਲਕ ਹੈ ਜਿਸ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਅੱਗੇ ਪਹਿਲਾਂ ਕੀ ਹੁੰਦਾ ਸੀ ਕਿ ਪੰਜਾਬ 'ਚ ਹੁੰਦਾ ਸੀ ਹਮੇਸ਼ਾ ਕਿ ਪੰਜਾਬ ਵੱਡੇ ਸੰਕਟ ਦਾ ਸ਼ਿਕਾਰ ਹੈ, ਪੰਜਾਬ ਦੇ ਕਿਸਾਨ ਕਰਜ਼ਈ ਹੈ, ਹਰ ਕਿਸਾਨ ਹੇਠਾਂ ਲੱਖਾਂ ਦਾ ਕਰਜ਼ਾ ਹੈ। ਸੋ ਇਸ ਸਥਿਤੀ ਦੇ ਵਿੱਚ ਲੱਗਦਾ ਸੀ ਕਿ ਪੰਜਾਬ ਹੀ ਸਾਰਾ ਕਰਜ਼ਾਈ ਹੈ। ਤੇ ਹੁਣ ਜੇ ਦੇਖਿਆ ਜਾਵੇ, ਹੁਣ ਤਾਂ ਜੋ ਤੇ ਹੋ ਗਿਆ ਕਿ ਪੰਜਾਬ ਦੀਆਂ ਨਸਲਾਂ ਤੇ ਪੰਜਾਬ ਦੀਆਂ ਫਸਲਾਂ ਦੋਨੇ ਹੀ ਕਰਜ਼ਾਈ ਹੋ ਗਈਆਂ। ਫਸਲਾਂ ਦੀ ਆਪਾਂ ਗੱਲ ਕਰਦੇ ਹਾਂ ਕਿਸਾਨ ਕਰਜ਼ਾਈ, ਨਸਲਾਂ ਦੀ ਗੱਲ ਕਰਦੇ ਹਾਂ ਤਾਂ ਵਿਦਿਆਰਥੀ ਕਰਜ਼ਾਈ। ਇਸ ਤੋਂ ਮਾੜੀ ਸਥਿਤੀ ਕੀ ਹੋ ਸਕਦੀ ਹੈ ਕਿ ਸਾਡਾ ਜਿਹੜਾ ਪਹਿਲਾਂ ਵਾਲਾ ਜਿਹੜਾ ਸਿਸਟਮ ਸੀਗਾ, ਜਦੋਂ ਆਪਾਂ ਕਿਸਾਨੀ ਦੀ ਗੱਲ ਕਰਦੇ ਹਾਂ, ਇਹ ਲੱਗਦਾ ਕਿ ਸੀਗੇ ਸਟਰਗਲ ਕਰ ਰਹੇ ਆ, ਲੜਾਈ ਲੜ ਰਹੇ ਆ, ਕਰਜ਼ੇ ਹੇਠੋਂ ਬਾਹਰ ਆ ਜਾਣਗੇ। ਇੱਕ ਅਗਲੀ ਪੀੜ੍ਹੀ ਤਾਂ ਜਿਹੜੀ ਲੜਾਈ ਲੜ ਹੀ ਰਹੀ ਸੀ, ਹੁਣ ਜਿਹੜਾ ਭਵਿੱਖ ਆ ਸਾਡਾ ਭਵਿੱਖ ਵੀ ਕਰਜ਼ੇ 'ਚ ਪੈ ਗਿਆ। ਇਸ ਤੋਂ ਪੰਜਾਬ ਦਾ ਧੁੰਦਲਾ ਭਵਿੱਖ ਹੋਰ ਕੀ ਹੋ ਸਕਦਾ? ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ ਕਿ 40,000 ਦੇ ਕਰੀਬ ਜਿਹੜੇ ਵਿਦਿਆਰਥੀ ਹੈਗੇ ਆ ਹਰ ਸਾਲ ਬਾਹਰ ਜਾਂਦੇ ਆ, ਔਰ ਜੇਕਰ ਉਹਨਾਂ ਦੀ ਆਪਾਂ ਗੱਲ ਕਰੀਏ ਜਿੰਨੇ ਬਾਹਰ ਗਏ ਆ ਤਾਂ 3000 ਕਰੋੜ ਜਿਹੜਾ ਹੈਗਾ ਕਰਜ਼ਾ ਉਹਨਾਂ ਦੇ ਸਿਰ ਹੈ। 3000 ਕਰੋੜ ਕਰਜ਼ੇ ਦਾ ਅੰਦਾਜ਼ਾ ਲਗਾ ਲਓ ਕਿ ਇੱਕ ਵਿਦਿਆਰਥੀ ਦੇ ਸਿਰ ਕਿੰਨਾ ਕਰਜ਼ਾ ਹੋਏਗਾ ਤੇ ਉਹਦੇ ਬਾਪ ਦੇ ਸਿਰ ਕਿੰਨਾ ਕਰਜ਼ਾ ਹੋਏਗਾ।
ਇਸੇ ਲਈ ਮੈਂ ਕਿਹਾ ਕਿ ਕਿੱਡੀ ਵੱਡੀ ਤਰਾਸਦੀ ਕਿ ਸਾਡੀਆਂ ਨਸਲਾਂ ਤੇ ਸਾਡੀਆਂ ਫਸਲਾਂ ਦੋਨੇ ਹੀ ਕਰਜ਼ਾਈ ਹੋ ਗਈਆਂ, ਪੰਜਾਬ ਤਾਂ ਬਰਬਾਦ ਹੋ ਗਿਆ। ਜਿਸ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਜਿਸ ਮੁੱਖ ਮੰਤਰੀ ਦੀ ਸਰਕਾਰ ਦੀ ਗੱਲ ਕਰਦੇ ਹੋ ਇਹ ਮੁੱਖ ਮੰਤਰੀ ਨੇ, ਸਰਕਾਰ ਨੇ ਸੱਤਾ ਸੰਭਾਲਣ ਤੋਂ ਪਹਿਲਾਂ ਵੀ ਤੇ ਸੱਤਾ ਚ ਆਉਣ ਤੋਂ ਬਾਅਦ ਵੀ ਇਹ ਗੱਲ ਕਹੀ ਸੀ ਕਿ ਪੰਜਾਬ ਨੂੰ ਰੰਗਲਾ ਬਣਾਇਆ ਜਾਏਗਾ, ਪੰਜਾਬ ਦਾ ਜਿਹੜਾ ਭਵਿੱਖ ਹੈ ਬਾਹਰ ਨਹੀਂ ਜਾਏਗਾ।
ਜੀ, ਬਿਲਕੁਲ,
ਹੁਣ ਸਗੋਂ ਪੰਜਾਬ ਤੋਂ ਬਾਹਰਲੇ ਮੁਲਕਾਂ ਦੇ ਜਿਹੜੇ ਵਿਦਿਆਰਥੀ ਇੱਥੇ ਪੜ੍ਹਨ ਲਈ ਆਉਣਗੇ ਕਹਿੰਦੇ ਅਸੀਂ ਉੱਥੇ ਨਹੀਂ ਜਾਵਾਂਗੇ, ਗੋਰੇ ਇੱਥੇ ਆਉਣਗੇ।
ਜੀ, ਬਿਲਕੁਲ ਬਿਲਕੁਲ।
ਹਾਲਤ ਇਹ ਹੋਈ ਵੀ ਹੈ, ਜਿਹੜੇ ਹੁਣ ਅੰਕੜੇ ਜਿਨ੍ਹਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ 250 ਵਿਦਿਆਰਥੀ ਰੋਜ਼ਾਨਾ ਜਿਹੜੇ ਹੈਗੇ ਆ ਪੰਜਾਬ ਚੋਂ ਬਾਹਰ ਨੂੰ ਉਡਾਰੀ ਭਰਦੇ ਆ।
ਜੀ,
ਕੋਈ ਕਿਸੇ ਮੁਲਕ ਜਾ ਰਿਹਾ, ਕੋਈ ਕਿਸੇ ਮੁਲਕ ਜਾ ਰਿਹਾ ਕੋਈ ਤਾਂ ਜਾ ਰਿਹਾ ਵਿਦਿਆਰਥੀ ਆਪਣਾ ਅਗਲੀ ਵਿੱਦਿਆ ਲੈਣ ਦੇ ਲਈ ਤੇ ਕੋਈ ਰੁਜ਼ਗਾਰ ਦੀ ਭਾਲ 'ਚ ਜਾ ਰਿਹਾ।
ਜੀ, ਬਿਲਕੁਲ।
ਇਹਦਾ ਦਿਖਾਣ ਦੇਖੋ ਕਿ ਇਕੱਲੇ ਲੜਕੇ ਨਹੀਂ, ਜੇ ਮੈਂ ਜ਼ਿਕਰ ਕਰਾਂ ਤਾਂ ਹੁਣ ਤਾਂ ਲੜਕੀਆਂ ਵੀ ਤਕਰੀਬਨ ਜੇ ਆਪਾਂ ਵਿਦਿਆਰਥੀਆਂ ਦਾ ਜਿਨ੍ਹਾਂ ਦਾ ਜ਼ਿਕਰ ਕੀਤਾ ਹੈ ਉਹਨਾਂ ਤੋਂ ਤਕਰੀਬਨ ਤਕਰੀਬਨ 14,000 ਤੋਂ ਉੱਪਰ ਲੜਕੀਆਂ ਜਿਹੜੀਆਂ ਜੇ 40,000 ਦਾ ਆਪਾਂ ਜ਼ਿਕਰ ਕਰਦੇ ਹਾਂ, ਜਿਹਨਾਂ ਲੜਕੀਆਂ ਜਿਹੜੀਆਂ ਵਿਦੇਸ਼ਾਂ ਨੂੰ ਗਈਆਂ ਔਰ ਉਹ ਵੀ ਲੱਖਾਂ ਦੇ ਕਰਜ਼ੇ ਹੇਠ ਹੈ ਸੋ ਸਾਡੇ ਭਵਿੱਖ ਦੀ ਗੱਲ ਕਰਦੇ ਹਾਂ, ਸਾਡੇ ਲੜਕੇ ਹੋਣ, ਸਾਡੀਆਂ ਲੜਕੀਆਂ ਹੋਣ, ਦੋਨੇ ਹੀ ਕਰਜ਼ਈ ਔਰ ਕਰੋੜਾਂ ਰੁਪਏ ਦਾ ਕਰਜ਼ਾ ਔਰ ਜੇ ਆਪਾਂ ਕਰਜ਼ੇ ਦੀਆਂ ਤੰਦਾਂ ਨੂੰ ਅੱਗੇ ਜੋੜੀਏ, ਕੋਈ ਸਹਿਕਾਰੀ ਬੈਂਕ ਤੋਂ ਕਿਸੇ ਨੇ ਲੋਨ ਲਿਆ ਵਾ ਕਿਸੇ ਨੇ ਸਰਕਾਰੀ ਬੈਂਕ ਤੋਂ ਲੋਨ ਲਿਆ ਵਾ, ਕਿਸੇ ਨੇ ਪ੍ਰਾਈਵੇਟ ਬੈਂਕ ਤੋਂ ਲੋਨ ਲਏ ਵੇ ਹੈ, ਤੇ ਇੱਕ ਲੋਨ ਅਜਿਹਾ ਜਿਹਦਾ ਕਦੇ ਜ਼ਿਕਰ ਹੀ ਨਹੀਂ ਹੁੰਦਾ ਜੋਤ, ਉਹ ਹੈ ਸ਼ਾਹੂਕਾਰੇ ਦਾ ਕਰਜ਼ਾ।
ਬਿਲਕੁਲ। ਜੀ, ਜੀ। ਜੀ। ਜੀ, ਬਿਲਕੁਲ,
ਸ਼ਾਹੂਕਾਰੇ ਕਰਜ਼ੇ ਦਾ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ।
ਬਿਲਕੁਲ।
ਉਹ ਤਾਂ ਬੱਚਿਆਂ ਦੇ ਮਾਪਿਓ ਹੀ ਜਾਣਦੇ ਆ, ਜਿਨ੍ਹਾਂ ਨੇ ਜ਼ਮੀਨਾਂ ਵੇਚ ਕੇ, ਕਿਸੇ ਨੇ ਆਪਣੀ ਮਾਂ ਦੇ ਗਹਿਣੇ ਵੇਚੇ ਹੋਣਗੇ ਕਿਸੇ ਬਾਪ ਨੇ ਜ਼ਮੀਨ ਦਾ ਕਿੱਲਾ ਵੇਚਿਆ ਹੋਵੇਗਾ ਆਪਣੇ ਬੇਟੇ ਨੂੰ ਬਾਹਰ ਭੇਜਣ ਦੇ ਲਈ।
ਜੀ, ਜੀ,
ਇਹੋ ਜਿਹੀ ਵੱਡੀ ਤਰਾਸਦੀ ਹੈ, ਸਮਝ ਤੋਂ ਬਾਹਰ ਆ ਕਿ ਕਿਸ ਕਦਰ ਬਣੇਗਾ ਰੰਗਲਾ ਪੰਜਾਬ ਇਹੋ ਜਿਹੀ ਸਥਿਤੀ ਦੇ ਵਿੱਚ, ਕਿਉਂਕਿ ਜੇ ਸਾਡਾ ਭਵਿੱਖ ਨਾ ਬਚਿਆ ਤਾਂ ਪੰਜਾਬ ਨੂੰ ਅਸੀਂ ਕਿੱਦਾਂ ਰੰਗਲਾ ਬਣਾ ਸਕਦੇ ਹਾਂ?
ਜੀ
ਬਹੁਤ ਵੱਡਾ ਸਵਾਲ ਹੈਗਾ। ਪੰਜਾਬ ਜਿਹੜਾ ਜਿਸ ਕਦਰ ਜਿਹੜਾ ਹੈਗਾ ਕਰਜ਼ਈ ਹੋ ਰਿਹਾ ਜਿਸ ਕਦਰ ਸਾਡੇ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ, ਕਸਬਿਆਂ ਦੇ ਕਸਬੇ ਬਾਹਰ ਜਾ ਰਿਹਾ ਕਿਤੇ ਲੱਗਦਾ ਕਿ ਸਾਡੇ ਤਾਂ ਵਿਹੜੇ ਜਿਹੜੇ ਹੈਗੇ ਆ ਉਹ ਸਾਡੇ ਭਾਂ ਕਰਨ ਲੱਗ ਜਾਣਗੇ।
ਜੀ, ਜੀ,
ਜੇ ਦੀਵਾਲੀ ਦੀ ਆਪਾਂ ਗੱਲ ਕਰਦੇ ਹਾਂ, ਰੋਸ਼ਨੀਆਂ ਦੀ ਗੱਲ ਕਰਦੇ ਹਾਂ ਜਿਸ ਘਰ ਦੀ ਰੋਸ਼ਨੀ ਨਾ ਰਹੀ ਤਾਂ ਉਹ ਘਰ ਤਾਂ ਹਨੇਰਾ ਹੋ ਜਾਏਗਾ।
ਜੀ, ਬਿਲਕੁਲ, ਬਿਲਕੁਲ।
ਅਸੀਂ ਲੜਕਾ ਹੋਵੇ ਚਾਹੇ ਲੜਕੀ, ਅਸੀਂ ਭਵਿੱਖ ਨੂੰ ਮੰਨਦੇ ਹਾਂ ਕਿ ਸਾਡਾ ਦੀਪਕ ਹੈ, ਸਾਡੀ ਰੋਸ਼ਨੀ ਹੈ ਫਿਰ ਤਾਂ ਬਜ਼ੁਰਗ ਰਹਿ ਗਏ।
ਜੀ। ਬਿਲਕੁਲ।
ਬਜ਼ੁਰਗਾਂ ਸਿਰ ਵੀ ਕਈ ਵਾਰੀ ਕੀ ਹੁੰਦਾ, ਸਥਿਤੀਆਂ ਇਹੋ ਜਿਹੀਆਂ ਹੁੰਦੀਆਂ ਜੋਤ ਕਿ ਵੀ ਇੱਕ ਬੇਟੇ ਨੇ, ਇੱਕ ਬੱਚੇ ਨੇ ਕਰਜ਼ਾ ਲੈ ਲਿਆ ਉਹ ਕਰਜ਼ਾ ਉਹਦੇ ਕੋਲ ਵਾਪਸ ਨਹੀਂ ਹੁੰਦਾ ਤੇ ਗਾਂਹ ਅੱਗੇ ਅੰਗੂਠਾ ਲਗਾਇਆ ਹੁੰਦਾ ਪਿਓ ਨੇ, ਬਾਪ ਨੇ ਅੰਗੂਠਾ ਲਗਾਇਆ ਹੁੰਦਾ, ਜਦੋਂ ਨਹੀਂ ਮੁੜਦਾ ਤੇ ਫਿਰ ਬਾਪ ਦੇ ਸਿਰ ਜਿਹੜਾ ਗਲ ਚ ਗਲਾਮਾ ਪੈਂਦਾ ਕਿ ਤੂੰ ਮੋੜ ਕਰਜ਼ਾ।
ਜੀ,
ਸੋ ਬਹੁਤ ਔਖੀ ਸਥਿਤੀ ਦੀ ਲੰਘ ਰਿਹਾ ਜੋ ਇਸ ਵੇਲੇ ਪੰਜਾਬ ਬਣਿਆ ਹੋਇਆ ਇਹ ਕਹਿਣ ਦੀਆਂ ਗੱਲਾਂ ਹੈ ਕਿ ਪੰਜਾਬ ਖੁਸ਼ਹਾਲ ਹੈ, ਰੰਗਲਾ ਪੰਜਾਬ ਹੈ, ਅੱਜ ਦੀ ਜਿਹੜੀ ਸਥਿਤੀ ਹੈ ਜੋਤ, ਮੈਂ ਕਹਿੰਦਾ ਕਿ ਐਡੋ ਵੱਡੀ ਤਰਾਸਦੀ ਨਹੀਂ ਹੋ ਸਕਦੀ।
ਜੀ।
ਅੱਗੇ ਆਪਾਂ ਕਿਸਾਨੀ ਅੰਦੋਲਨ ਦੀ ਗੱਲ ਕਰਦੇ ਸੀ ਕਿ ਕਿਸਾਨਾਂ ਸਿਰ ਕਰਜ਼ਾ ਹੈ, ਹੁਣ ਜਿਸ ਗੱਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਹੁਣ ਇਸ ਤੋਂ ਵੀ ਵੱਡੀ ਗੱਲ ਹੈ ਕਿ ਸਾਡੀਆਂ ਨਾ ਫਸਲਾਂ ਬਚੀਆਂ ਨਾ ਸਾਡੀਆਂ ਨਸਲਾਂ ਬਚੀਆਂ, ਦੋਨੇ ਹੀ ਕਰਜ਼ਾਈ ਕਰ ਲਈਆਂ ਸੀ, ਤਾਂ ਸਾਡੇ ਪੱਲੇ ਕੀ ਰਹਿ ਗਿਆ?
ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਇੱਕ ਹੋਰ ਮਾਮਲਾ ਹੁਣ ਕਾਫੀ ਚਰਚਾ ਦੇ ਵਿੱਚ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਇਹ ਮਾਮਲਾ ਹੈ ਤੇ ਹੁਣ ਜਿਹੜੇ ਮੌਜੂਦਾ ਜਥੇਦਾਰ ਨੇ ਗਿਆਨੀ ਰਘਵੀਰ ਸਿੰਘ, ਉਹਨਾਂ ਦੇ ਇੱਕ ਰਿਪੋਰਟ ਜਿਹੜੀ police ਵੱਲੋਂ ਸੌਂਪੀ ਗਈ, ਉਸ ਤੋਂ ਬਾਅਦ ਉਹਨਾਂ ਨੇ SGPC ਨੂੰ ਇਹ ਹੁਕਮ ਦਿੱਤੇ ਨੇ ਕਿ ਕਤਲ ਦਾ ਮੁਕੱਦਮਾ ਦਰਜ ਕੀਤਾ ਜਾਵੇ ਤੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਕਹਿੰਦੇ ਕਿ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ ਸੀ। ਇਹ ਪੂਰਾ ਮਾਮਲਾ ਜਾਣਨਾ ਚਾਹਾਂਗੇ ਕਿ ਆਖਿਰ ਹੈ ਕੀ ਹੈ।
ਬਹੁਤ ਵੱਡਾ ਭਾਵੁਕ ਤੇ ਸੰਵੇਦਨਸ਼ੀਲ ਮੁੱਦਾ ਹੈ ਜਿਸ ਮੁੱਦੇ ਦਾ ਤੁਸੀਂ ਸਵਾਲ ਲੈ ਰਹੇ ਹੋ। ਮੈਂ ਕਹਾਂਗਾ ਕਿ ਜਿੱਦਾਂ ਆਪਾਂ ਪਹਿਲਾਂ ਸਾਡੇ ਭਵਿੱਖ ਦੀ ਗੱਲ ਕੀਤੀ ਹੈ ਤੇ ਹੁਣ ਆਪਾਂ ਗੱਲ ਕਰ ਰਹੇ ਹਾਂ ਸਾਡੀ ਵਿਰਾਸਤ ਦੀ, ਕਿ ਸਾਡੀ ਵਿਰਾਸਤ ਜਿਹੜੀ ਹੈ ਕਿਸ ਕਦਰ ਰੋਲੀ ਗਈ ਹੈ। ਭਾਈ ਗੁਰਦੇਵ ਸਿੰਘ ਕਾਉਂਕੇ ਅਕਾਲ ਤਖਤ ਸਾਹਿਬ ਦੇ ਤਤਕਾਲੀ ਜਥੇਦਾਰ ਉਹਨਾਂ ਨੂੰ ਉਸ ਸਮੇਂ ਦੀ ਆਪਾਂ ਗੱਲ ਕਰ ਰਹੇ ਹਾਂ ਜਿਸ ਵੇਲੇ ਪੰਜਾਬ ਵਿੱਚ ਮੁੱਖ ਮੰਤਰੀ ਕਦੇ ਸਾਹਿਬ ਬੇਅੰਤ ਸਿੰਘ ਹੁੰਦੇ ਸੀ। ਬੇਅੰਤ ਸਿੰਘ ਜਿਹੜੇ ਹੈਗੇ ਆ, ਉਹਦਾ ਜਿਹੜਾ DGP ਸੀਗਾ ਗਿੱਲ ਜਿਹੜਾ ਹੈਗਾ, ਉਹ ਬੜਾ ਮੰਨਿਆ ਜਾਂਦਾ ਸੀ, ਖੁੰਖਾਰ ਕਿਸਮ ਦਾ DGP ਸੀ ਕਿ ਕਿਸ ਤਰ੍ਹਾਂ ਕਿਸ ਕਦਰ ਬੱਚੇ ਚੁੱਕ ਕੇ ਕੋਹੇ ਗਏ, ਝੂਠੇ police ਮੁਕਾਬਲੇ 'ਚ ਮਾਰੇ ਗਏ। ਆਏ ਦਿਨ ਆਪਾਂ ਜਰਨਲਿਸਟ ਹਾਂ ਜੋ ਤਾਂ ਆਏ ਦਿਨ ਦੇਖਦੇ ਹਾਂ ਕਿ ਕਿਸੇ ਨਾ ਕਿਸੇ ਕੇਸ ਦਾ ਕੋਈ ਮਾਮਲਾ ਆਉਂਦਾ ਸਾਹਮਣੇ, ਕਿਤੇ ਕੋਈ ਥਾਣੇਦਾਰ ਦੀ ਗੱਲ ਕਰਦੇ ਆ, ਕਿਤੇ ਕੋਈ ਹੋਰ ਸੀਨੀਅਰ ਅਧਿਕਾਰੀ ਦੀ ਗੱਲ ਕਰਦੇ ਆ ਕਿ ਝੂਠਾ police ਮੁਕਾਬਲਾ, ਕਿ ਝੂਠਾ police ਮੁਕਾਬਲਾ ਕਿਸ ਕਦਰ ਕਿ ਉਹਨੂੰ ਗ੍ਰਿਫਤਾਰ ਕਰ ਲਿਆ, ਬਾਅਦ ਚ ਦਿਖਾਤਾ ਕਿ ਦੌੜ ਗਿਆ। ਭਾਈ ਗੁਰਦੇਵ ਸਿੰਘ ਕਾਉਂਕੇ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਇਸ ਤੋਂ ਵੱਡੀ ਕੋਈ ਦੁਖਾਂਤ ਜਾਂ ਤਰਾਸਦੀ ਵਾਲੀ ਗੱਲ ਹੋ ਨਹੀਂ ਸਕਦੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਹੋਣ, ਉਸ ਨੂੰ ਪਿੰਡ ਤੋਂ ਚੁੱਕਿਆ ਗਿਆ ਹੋਵੇ ਪਹਿਲਾਂ ਤਸ਼ੱਦਦ ਕੀਤਾ ਗਿਆ, ਜਗਰਾਉਂ ਦੀ police ਚੁੱਕ ਕੇ ਲੈ ਕੇ ਗਈ, CIA staff 'ਚ ਰੱਖਿਆ ਗਿਆ ਉਸ ਨੂੰ, ਉਸ ਤੋਂ ਬਾਅਦ ਕੁਝ ਦਿਨ ਬਾਅਦ ਛੱਡ ਦਿੱਤਾ ਗਿਆ ਫਿਰ ਗ੍ਰਿਫਤਾਰ ਕਰ ਲਿਆ ਗਿਆ ਔਰ ਗ੍ਰਿਫਤਾਰ ਕਰਕੇ ਉਹਦੇ ਤੇ ਉਸੇ ਹੀ ਪਿੰਡ ਦੇ ਇੱਕ ਨੌਜਵਾਨ ਦੇ ਕਤਲ ਦਾ ਕੇਸ ਪਾਇਆ ਗਿਆ। ਫਿਰ ਇਹ ਦਿਖਾਇਆ ਗਿਆ ਕਿ ਭਾਈ ਕਾਉਂਕੇ ਨੂੰ ਹਥਿਆਰ ਬਰਾਮਦ ਕਰਨ ਲਈ ਲੈ ਕੇ ਜਾ ਰਹੇ ਹਨ। ਕਿਹੜੇ ਹਥਿਆਰ? ਜਿਹੜੇ ਲੋਕ ਰੱਬ ਦਾ ਨਾਮ ਲੈਣ ਵਾਲੇ ਆ, ਸਿਮਰਨ ਕਰਨ ਵਾਲੇ ਆ, ਉਹਨਾਂ ਕੋਲ ਕਿਹੜੇ ਹਥਿਆਰ ਹੋਣੇ ਸੀ? ਹਥਿਆਰ ਬਰਾਮਦਗੀ ਲਈ ਲੈ ਕੇ ਗਏ ਤੇ ਕਾਉਂਕੇ ਕਦੇ ਮੁੜ ਕੇ ਨਹੀਂ ਆਇਆ। ਭਗੌੜਾ ਦਿਖਾਤਾ। ਕਿਸ ਕਦਰ police ਦੀ ਹਿਰਾਸਤ ਦੇ ਵਿੱਚ ਦੇਖੋ 92 93 ਦੀਆਂ ਗੱਲਾਂ ਹੋਣ ਜੋਤ, ਅਕਾਲ ਤਖਤ ਦੇ ਜਥੇਦਾਰ ਦੀ police ਹਿਰਾਸਤ ਦੇ ਵਿੱਚ ਮੌਤ ਹੋ ਜੇ, ਕਤਲ ਹੋ ਜੇ ਤੇ ਅੱਜ ਇੰਨੇ ਸਾਲ ਬੀਤ ਜਾਣ ਦੇ ਬਾਅਦ ਆਪਾਂ 23 ਚ ਗੱਲ ਕਰ ਰਹੇ ਹਾਂ, ਕਿਸੇ ਨੇ ਸਾਰ ਨਾ ਲਈ ਹੋਵੇ।
ਬਿਲਕੁਲ।
ਇਸ ਦੇ ਮੈਂ ਕਹਾਂਗਾ ਇੱਕ ਮੁੱਖ ਮੰਤਰੀ ਨਹੀਂ, ਇੰਨੇ ਸਮੇਂ 'ਚ ਬੇਅੰਤ ਸਿੰਘ ਤੋਂ ਲੈ ਕੇ ਜੇ ਆਪਾਂ ਹੁਣ ਤੱਕ ਦੀ ਗੱਲ ਕਰ ਲਈਏ, ਦੀਵਾਲੀ ਦੇ ਪਟਾਕਿਆਂ ਦੀ ਤਰ੍ਹਾਂ ਮੁੱਖ ਮੰਤਰੀਆਂ ਦੀ ਲੜੀ ਬਣਦੀ ਹੈ ਪੂਰੀ ਕਿ ਇੰਨੇ ਮੁੱਖ ਮੰਤਰੀ ਹੋਏ ਆ।
ਜੀ। ਬਿਲਕੁਲ
ਉਹਨਾਂ ਮੁੱਖ ਮੰਤਰੀਆਂ ਚੋਂ ਕਿਸੇ ਨੇ ਵੀ ਇਹ ਹਿੰਮਤ ਨਹੀਂ ਕੀਤੀ, ਹਿਮਾਕਤ ਨਹੀਂ ਕੀਤੀ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਕਤਲ ਕਿਵੇਂ ਹੋ ਗਿਆ। ਕਤਲ ਤਾਂ ਹੋ ਗਿਆ, ਐਡੀ ਵੱਡੀ ਤਰਾਸਦੀ ਹੈ ਹੀ, ਘੱਟੋ ਘੱਟ ਸੱਚ ਹੀ ਸਾਹਮਣੇ ਲੈ ਕੇ ਆਓ ਕਿ ਕਤਲ ਕਿਵੇਂ ਹੋਇਆ। ਉਹ ਸੱਚ ਵੀ ਨਹੀਂ ਸਾਹਮਣੇ ਲਿਆਂਦਾ ਗਿਆ। ਤੇ ਹੁਣ ਮਨੁੱਖੀ ਅਧਿਕਾਰ ਜਿਹੜਾ ਹੈਗਾ ਇੱਕ ਸੰਗਠਨ ਹੈਗਾ, ਉਹ ਸੰਗਠਨ ਵੱਲੋਂ ਜਿੱਦਾਂ ਤੁਸੀਂ ਜ਼ਿਕਰ ਕੀਤਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੱਤਰ ਲਿਖਿਆ ਗਿਆ ਨਾਲ ਉਸ ਵੇਲੇ ਇੱਕ ਜਿਹੜਾ ਹੈਗਾ ਸੀਨੀਅਰ police ਅਧਿਕਾਰੀ ਮਿਸਟਰ ਤਿਵਾੜੀ ਹੋਏ ਹੈ, ਉਹਨਾਂ ਨੇ ਇੱਕ ਜਾਂਚ ਕੀਤੀ ਉਹ ਜਾਂਚ ਦੇ ਵਿੱਚ ਕਿਧਰੇ ਗੱਲਾਂ ਪਾਈਆਂ ਗਈਆਂ ਕਿ ਜਿਹੜੇ ਜਥੇਦਾਰ ਕਾਉਂਕੇ ਹੈ ਉਹਨਾਂ ਦਾ ਕਤਲ police ਹਿਰਾਸਤ 'ਚ ਹੋਇਆ, ਇਹਦੀ ਫਰਦਰ ਇਨਵੈਸਟੀਗੇਸ਼ਨ ਦੀ ਲੋੜ ਹੈ, ਜਾਂਚ ਪੜਤਾਲ ਦੀ ਲੋੜ ਹੈ ਉਦੋਂ ਬਾਅਦ 'ਚ ਕਿਸੇ ਨੇ ਜਾਂਚ ਹੀ ਨਹੀਂ ਕੀਤੀ ਔਰ ਉਹ ਜਿਹੜੀ ਰਿਪੋਰਟ ਸੀ ਇਦਾਂ ਜਿਵੇਂ ਆਪਾਂ ਕਹਿੰਦੇ ਹਾਂ ਧੂਲ ਚੜ੍ਹਦੀ ਰਹੀ।
ਜੀ, ਜੀ, ਜੀ। ਜੀ, ਜੀ।
ਹੁਣ ਜਿਹੜਾ ਸੰਗਠਨ ਹੈਗਾ, ਉਹ ਸੰਗਠਨ ਵੱਲੋਂ ਜਿਹੜਾ ਹੈਗਾ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਗਈ ਹੈ, ਨਾਲ ਪੱਤਰ ਲਾਇਆ ਗਿਆ।
ਜੀ।
ਉਹਨਾਂ ਹੀ ਵੇਲਿਆਂ 'ਚ ਜੋਤ ਜਸਜੀਤ ਸਿੰਘ ਹੋਇਆ, ਬੜੀ ਇੱਕ ਸੂਝਵਾਨ ਹਸਤੀ ਹੋਇਆ, ਉਹ ਵੀ ਜ਼ਿਆਦਤੀਆਂ ਦੇ ਖਿਲਾਫ ਲੜਦੇ ਸੀ।
ਜੀ।
ਉਹਨਾਂ ਨੇ ਵੀ ਇਸ ਮਾਮਲੇ ਤੇ ਇੱਕ ਰਿਪੋਰਟ ਦਿੱਤੀ ਹੈ ਕਿ ਵੀ ਇਹ ਜਿਹੜਾ ਕਤਲ ਹੈ ਇਹ ਦੌੜੇ ਨਹੀਂ ਗੇ, ਕਤਲ ਹੋਇਆ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਜੀ
ਉਹ ਦੋਨੇ ਰਿਪੋਰਟਾਂ ਲਾ ਕੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪੀਆਂ।
ਜੀ।
ਹੁਣ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਇਸ ਮਾਮਲੇ ਦੀ ਜਾਂਚ ਪੜਤਾਲ ਲਈ ਕਾਰਵਾਈ ਕਰੀ ਜਾਵੇ ਔਰ ਜਿਹੜੇ ਕਾਤਲ ਹੈਗੇ ਆ ਉਹ ਸਾਹਮਣੇ ਲਿਆਂਦੇ ਜਾਣ।
ਜੀ,
ਉਹਦਾ ਅਗਲਾ ਪੱਖ ਜਿਹੜਾ ਇੱਕ ਜਿਹੜਾ ਹੁਣ ਆਪਾਂ ਕਹਿ ਸਕਦੇ ਹਾਂ ਕੋਈ ਹਾਂ ਪੱਖੀ ਪੱਖ ਇਹ ਵੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਤੇ ਫੌਰੀ ਤੌਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਲੀਗਲ ਓਪੀਨੀਅਨ ਲੈ ਕੇ ਕਿ ਦਰਜ ਕਰਾਉਣ ਦੇ ਲਈ ਕੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਤੱਥ ਤਾਂ ਸਾਹਮਣੇ ਹੈਗੇ ਹੀ ਹੈਗੇ ਆ, ਉਹਨਾਂ ਤੱਥਾਂ ਦੇ ਮੁਤਾਬਕ ਕਾਰਵਾਈ ਹੋਣੀ ਹੈ, ਬਣਦੀ ਹੈ।
ਜੀ
ਅਕਾਲ ਤਖਤ ਦੇ ਜਥੇਦਾਰ ਨੇ ਮੈਂ ਸਮਝਦਾ ਕਿ ਠੀਕ ਫੈਸਲਾ ਲਿਆ ਜਿਹੜਾ SGPC ਨੂੰ ਕਿਹਾ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਅਕਾਲ ਤਖਤ ਦੇ ਜਥੇਦਾਰ ਹੋਣ ਤੇ ਇਸ ਕਦਰ ਭਗੌੜਾ ਕਰਾਰ ਦੇ ਕੇ ਉਹਨਾਂ ਦਾ ਕਤਲ ਹੋ ਜੇ ਤੇ ਦਹਾਕਿਆਂ ਤੱਕ ਉਹਨਾਂ ਦੀ ਜਾਂਚ ਪੜਤਾਲ ਨਾ ਹੋਵੇ, ਇਹ ਤਾਂ ਮੈਂ ਕਹਾਂ ਕਿ ਇਸ ਤੋਂ ਵੱਡਾ ਮਨੁੱਖੀ ਅਧਿਕਾਰ ਦੀ ਉਲੰਘਣਾ ਹੋ ਨਹੀਂ ਸਕਦੀ ਜੋ ਸਧਾਰਨ ਵਿਅਕਤੀ ਕੋਈ ਮਾਰਿਆ ਜਾਵੇ।
ਬਿਲਕੁਲ ਬਿਲਕੁਲ ਜੀ,
ਉਹ ਦੌਰ ਦੇ ਵਿੱਚ ਮੈਂ ਬੀਇੰਗ ਏ ਜਰਨਲਿਸਟ ਮੈਂ ਉਹ ਦੌਰ ਨੂੰ ਕਵਰ ਕਰਦਾ ਰਿਹਾ ਕਿੰਨੇ ਨੌਜਵਾਨ ਸੀ, ਮੈਂ ਉਦੋਂ ਟ੍ਰਿਬਿਊਨ 'ਚ ਐਜ਼ ਅ ਰਿਪੋਰਟਰ ਕੰਮ ਕਰਦਾ ਰਿਹਾ ਕਿੰਨੇ ਨੌਜਵਾਨ ਸੀ ਜੋ ਜਿਹੜੇ ਸਾਡੇ ਕੋਲੇ ਖਬਰਾਂ ਲੈ ਕੇ ਆਉਂਦੇ ਸੀ, ਕੋਈ ਖਬਰ ਜਿਹੜੀ ਹੈਗੀ ਆ ਕਿਸੇ ਆਰਗੇਨਾਈਜੇਸ਼ਨ ਦੀ ਹੁੰਦੀ ਸੀ, ਕੋਈ ਕਿਸੇ ਗਰੁੱਪ ਦੀ ਹੁੰਦੀ ਸੀ ਉਹ ਸਾਰੇ ਕਿੱਧਰ ਤੁਰ ਗਏ?
ਜੀ। ਜੀ। ਜੀ, ਬਿਲਕੁਲ।
ਲੰਮੇ ਲੰਡੇ ਨੌਜਵਾਨ, ਕੋਈ ਇੰਜੀਨੀਅਰਿੰਗ ਕਰਦਾ ਸੀ, ਕੋਈ ਡਾਕਟਰੀ ਦੀ ਪੜ੍ਹਾਈ ਕਰਦਾ ਸੀ, ਕੋਈ ਹੋਰ ਉਚੇਰੀ ਸਿੱਖਿਆ ਕਰਦਾ ਸੀ ਉਹ ਸਾਰੇ ਦੇ ਸਾਰੇ ਕਿਸ ਕਦਰ ਅਲੋਪ ਹੋ ਗਏ।
ਜੀ,
ਕਿਹੜਿਆਂ ਸੂਇਆਂ ਤੇ, ਕਿਹੜੀਆਂ ਕੱਸੀਆਂ ਦੇ ਪੁਲਾਂ ਤੇ ਝੂਠੇ police ਮੁਕਾਬਲਿਆਂ 'ਚ ਮਾਰੇ ਗਏ, ਉਹਨਾਂ ਚੋਂ ਕਈਆਂ ਦੇ ਮਾਂ-ਬਾਪ ਨੂੰ ਇਨਸਾਫ ਜਾਂ ਨਿਆਂ ਮਿਲਿਆ ਹੋਵੇਗਾ ਤੇ ਕਈਆਂ ਦੇ ਤਾਂ ਮਾਂ-ਬਾਪ ਵੀ ਇਦਾਂ ਹੀ ਤੁਰ ਗਏ ਨਿਆਂ ਤੇ ਇਨਸਾਫ ਦੀ ਉਡੀਕ ਕਰਦੇ।
ਜੀ। ਬਿਲਕੁਲ ਬਿਲਕੁਲ।
ਸੋ ਬਹੁਤ ਵੱਡਾ ਮਾਮਲਾ ਹੈ। ਇਸ ਮਾਮਲੇ ਤੇ ਬੀਇੰਗ ਏ ਜਰਨਲਿਸਟ ਮੈਂ ਵੀ ਇਹ ਕਹਾਂਗਾ ਕਿ ਇਸ ਮਾਮਲੇ ਦੀ ਤਹਿ ਤੱਕ ਜਾਣਾ ਚਾਹੀਦਾ ਹੈ ਔਰ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਆਖਰ ਕਤਲ ਕੀਤਾ ਕਿਸ ਨੇ ਹੈ ਤੇ ਕੌਣ ਹੈ ਇਸ ਦੇ ਕਾਤਲ।
ਜੀ ਜੀ। ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਪੰਜਾਬ ਦੀ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਪੰਥਕ ਪਾਰਟੀ ਹੈ ਅਕਾਲੀ ਦਲ ਪੰਜਾਬ ਦੀ, ਕਹਿੰਦੇ ਕਿ ਹੁਣ ਆਪਣੇ ਆਪ ਨੂੰ ਮੁੜ ਸੁਰਜੀਤ ਕਰਨ ਦੇ ਲਈ ਜਿੰਨੇ ਵੀ ਪਾਰਟੀ ਦੇ ਵਿੱਚੋਂ ਆਗੂ ਗਏ ਨੇ ਜਾਂ ਜਿਨ੍ਹਾਂ ਨੂੰ ਬਾਹਰ ਕੱਢਿਆ ਗਿਆ ਹੈ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਕਾਰਨ, ਕਹਿੰਦੇ ਕਿ ਹੁਣ ਰੁੱਸਿਆਂ ਨੂੰ ਮਨਾਉਣ ਦੇ ਲਈ ਅਕਾਲੀ ਦਲ ਦੇ ਵੱਲੋਂ ਭੂਮਿਕਾ ਨਿਭਾਈ ਜਾ ਰਹੀ ਹੈ।
ਜੀ।
ਬੀਤੇ ਦਿਨ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਲੀਡਰਸ਼ਿਪ ਲੰਘੇ ਐਤਵਾਰ ਮਨਜੀਤ ਸਿੰਘ ਜੀਕੇ ਦੇ ਘਰ ਸ਼ਾਮ ਨੂੰ ਪਹੁੰਚੀ ਸੀ ਤੇ ਕੱਲ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਤੇ ਮਨਜੀਤ ਸਿੰਘ ਜੀਕੇ ਨੇ ਵੀ ਕਿਹਾ ਕਿ ਪੰਥਕ ਹਿੱਤਾਂ ਨੂੰ ਮੁੱਖ ਰੱਖਦੇ ਹੋਇਆਂ ਸਾਨੂੰ ਇਕਜੁੱਟ ਹੋ ਕੇ ਪੰਜਾਬ ਦੇ ਲਈ ਜਾਂ ਪੰਜਾਬ ਦੇ ਹੱਕਾਂ ਦੀ ਖਾਤਰ ਖੜਨਾ ਚਾਹੀਦਾ ਹੈ। ਤੇ ਨਾਲ ਹੀ ਸੁਖਦੇਵ ਸਿੰਘ ਢੀਂਡਸਾ ਨੇ ਉਹਨਾਂ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀਆਂ ਚਰਚਾਵਾਂ ਵੀ ਨੇ ਕਿ ਕਿਸੇ ਵੇਲੇ ਵੀ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ।
ਅਕਾਲੀ ਦਲ ਦੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਇਹ ਵੀ ਇੱਕ ਪੰਥਕ ਮਾਮਲਾ ਹੈ।
ਜੀ ਬਿਲਕੁਲ।
ਇਸ ਪੰਥਕ ਮੁੱਦੇ ਦੇ ਉੱਤੇ ਦੇਖੋ ਤੁਸੀਂ ਦੋ ਆਗੂਆਂ ਦਾ ਨਾਮ ਲਿਆ, ਮਨਜੀਤ ਸਿੰਘ ਜੀਕੇ ਤੇ ਸੁਖਦੇਵ ਸਿੰਘ ਢੀਂਡਸਾ।
ਜੀ
ਜੇ ਆਪਾਂ ਪਹਿਲਾਂ ਮਨਜੀਤ ਸਿੰਘ ਜੀਕੇ ਦੀ ਗੱਲ ਕਰੀਏ ਤਾਂ ਉਹ ਕੱਲ੍ਹ ਹੀ ਜਿਹੜਾ ਹੈਗਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਉਹਨਾਂ ਦੇ ਘਰ ਗਏ।
ਜੀ ਜੀ।
ਮਨਜੀਤ ਸਿੰਘ ਜੀਕੇ ਪਹਿਲਾਂ ਅਕਾਲੀ ਦਲ 'ਚ ਹੀ ਸੀ, ਫਿਰ ਕਿਸੇ ਤਰੀਕੇ ਨਾਲ ਰਸੇਮਾ ਹੋ ਗਿਆ, ਵੱਖ ਹੋ ਗਏ ਤੇ ਉਹਨਾਂ ਨੇ ਆਪਣੀ ਇੱਕ ਜਾਗੋ ਪਾਰਟੀ ਅਲੱਗ ਬਣਾ ਲਈ।
ਜੀ।
ਉਸ ਤੋਂ ਬਾਅਦ 'ਚ ਪ੍ਰਸਥਿਤੀਆਂ ਬਦਲਦੀਆਂ ਗਈਆਂ ਤੇ ਹੁਣ ਮਨਜੀਤ ਸਿੰਘ ਜੀਕੇ ਨੇ ਜਦੋਂ ਕੱਲ੍ਹ ਅਕਾਲੀ ਦਲ ਦੇ ਪ੍ਰਧਾਨ ਉਹਨਾਂ ਦੇ ਘਰ ਗਏ ਤਾਂ ਉਹਨੇ ਕਿਹਾ ਮੈਂ ਬਗੈਰ ਸ਼ਰਤ ਦੇ ਵਾਪਸ ਆਉਣਾ ਹੈ।
ਜੀ। ਜੀ।
ਮਨਜੀਤ ਸਿੰਘ ਜੀਕੇ ਅਕਾਲੀ ਦਲ 'ਚ ਦਿੱਲੀ ਦੇ ਵਿੱਚ ਇੱਕ ਜਾਣਿਆ ਪਹਿਚਾਣਿਆ ਚਿਹਰਾ ਹੈ। ਜਿੱਦਾਂ ਪਰਮਜੀਤ ਸਿੰਘ ਸਰਨਾ ਉਹ ਵੀ ਅਕਾਲੀ ਦਲ ਤੋਂ ਪਾਸੇ ਹੋ ਗਏ ਸੀ ਦਿੱਲੀ 'ਚ, ਉਹ ਵੀ ਹੁਣ ਨਾਲ ਆ ਗਿਆ।
ਜੀ।
ਲੱਗਦਾ ਹੈ ਕਿ ਦਿੱਲੀ ਦੇ ਵਿੱਚ ਜੀਕੇ ਦੇ ਆਉਣ ਨਾਲ, ਸਰਨਾ ਦੇ ਆਉਣ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਧੜਾ ਜਾਂ ਪਾਰਟੀ ਕਹਿ ਲਈਏ ਆਪਾਂ, ਉਹ ਪਹਿਲਾਂ ਨਾਲੋਂ ਮਜ਼ਬੂਤ ਹੋਏਗੀ, ਕਿਉਂਕਿ ਦੋਨੇ ਇੱਕ ਚੰਗੇ ਚਿਹਰੇ।
ਜੀ,
ਹਾਲਾਂਕਿ ਇਹਨਾਂ ਦੇ ਹੋਰ ਕਈ ਆਗੂ ਮਨਜਿੰਦਰ ਸਿੰਘ ਸਿਰਸਾ ਦੂਜੇ ਕੋਈ ਜਿਹੜੇ ਗਏ, ਕੋਈ ਭਾਜਪਾ 'ਚ ਚਲਿਆ ਗਿਆ, ਕੋਈ ਹੋਰ ਇੱਧਰ ਉੱਧਰ ਚਲੇ ਗਏ, ਪਰ ਇਹਦੇ ਬਾਵਜੂਦ ਵੀ ਜੀਕੇ ਤੇ ਸਰਨਾ ਦੋਨੇ ਚੰਗੇ ਚਿਹਰੇ ਹੈ।
ਜੀ
ਕੱਲ੍ਹ ਇੱਥੇ ਆਏ ਆ, ਜਿਹੜਾ ਇਹਨਾਂ ਨੇ ਆ ਕੇ ਜਦੋਂ ਗੱਲ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਬਿਨਾਂ ਸ਼ਰਤ ਜਿਹੜਾ ਹੈਗਾ ਵਾਪਸ ਆਉਂਦੇ ਹਾਂ। ਉਸੇ ਮੌਕੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਵੀ ਗੱਲ ਕਹੀ ਹੈ ਕਿ ਅਸੀਂ ਹੁਣ ਜਿਹੜਾ ਹੈਗਾ ਦੇਸ਼ ਦੇ ਬਾਕੀ ਹਿੱਸਿਆਂ 'ਚ ਜਿੱਥੇ ਸਿੱਖਾਂ ਦੀ ਬਹੁ ਗਿਣਤੀ ਹੈ, ਜਿਹੜੇ ਸੂਬਿਆਂ 'ਚ, ਯੂਪੀ ਦੀ ਗੱਲ ਕਰ ਲਈਏ ਆਪਾਂ, ਰਾਜਸਥਾਨ ਦੀ ਗੱਲ ਕਰ ਲਈਏ, ਹਰਿਆਣੇ ਦੀ ਗੱਲ ਕਰ ਲਈਏ, ਉੱਥੇ ਵੀ ਉਹ ਕਹਿੰਦੇ ਕਿ ਅਸੀਂ ਇੱਦਾਂ ਅਕਾਲੀ ਦਲ ਦੀਆਂ ਇਕਾਈਆਂ ਖੜੀਆਂ ਕਰਾਂਗੇ।
ਜੀ ਜੀ।
ਸੋ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਹੈ, ਕਾਫੀ ਦੇਰ ਬਾਅਦ ਉਹਨਾਂ ਨੂੰ ਵੀ ਕਿਤੇ ਹੌਸਲਾ ਮਿਲਿਆ ਨਜ਼ਰ ਆ ਰਿਹਾ, ਜਿਹੜੀ ਉਹਨਾਂ ਨੇ ਗੱਲ ਕੀਤੀ ਕਿ ਦੂਜੀਆਂ ਥਾਵਾਂ ਤੇ ਵੀ ਅਸੀਂ ਜਾ ਕੇ ਪਾਰਟੀਆਂ ਖੜੀਆਂ ਕਰਾਂਗੇ।
ਜੀ ਜੀ।
ਪਰ ਜਿੱਥੋਂ ਤੱਕ ਸਵਾਲ ਹੈ ਸੁਖਦੇਵ ਸਿੰਘ ਢੀਂਡਸਾ ਦਾ, ਜਦੋਂ ਥੋੜਾ ਜਿਹਾ ਉਹਦੇ 'ਚ ਮਾਮਲਾ ਹੁਣ ਰੰਗ ਬਦਲਦਾ ਨਜ਼ਰ ਆ ਰਿਹਾ ਉਹਦੇ 'ਚ ਕੀ ਹੈ ਕਿ ਢੀਂਡਸਾ ਸਾਹਿਬ ਨੇ ਆਪਣੇ ਹਮਾਇਤੀਆਂ ਦੀ ਮੀਟਿੰਗ ਸੱਦੀ ਸੀ ਕੁਝ ਦਿਨ ਹੋਏ ਉਹਨਾਂ ਨੇ ਕਿਹਾ ਕਿ ਵੀ ਠੀਕ ਹੈ, ਆਪਾਂ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਜਿਹੜਾ ਹੈਗਾ ਉਹਦੇ 'ਚ ਆਪਾਂ ਸ਼ਾਮਲ ਹੋ ਸਕਦੇ ਹਾਂ, ਪਰ ਸੁਖਬੀਰ ਸਿੰਘ ਬਾਦਲ ਨੇ ਜਿਸ ਤਰ੍ਹਾਂ ਮਾਫੀ ਮੰਗੀ ਹੈ ਉਹ ਮਾਫੀ ਮੰਗਣ ਦਾ ਢੰਗ ਤਰੀਕਾ ਠੀਕ ਨਹੀਂ।
ਜੀ। ਜੀ। ਜੀ,
ਉਹ ਤਾਂ ਹੋਇਆ ਕਿ ਆਪ ਹੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋਏ ਤੇ ਆਪ ਹੀ ਉਹਨਾਂ ਨੇ ਹੱਥ ਜੋੜ ਕੇ ਕਿਹਾ ਕਿ ਜੀ ਮੈਂ ਮਾਫੀ ਮੰਗਦਾ ਤੇ ਜਿਹੜੀਆਂ ਬੱਜਰ ਗਲਤੀਆਂ ਸਾਡੀ ਸਰਕਾਰ ਦੇ ਸਮੇਂ 'ਚ ਹੋਈਆਂ ਉਹ ਮਾਫ ਕਰ ਦਿੱਤੀਆਂ ਜਾਣ।
ਜੀ,
ਉਹ ਕਹਿੰਦੇ ਅਸਲ ਢੰਗ ਤਰੀਕਾ ਤਾਂ ਇਹ ਹੁੰਦਾ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਹੈ, ਜਿਹੜੇ ਹੁਣ ਮੌਜੂਦਾ ਜਥੇਦਾਰ ਹੈ ਉਹਨਾਂ ਨੂੰ ਅਰਜ਼ੀ ਦਿੱਤੀ ਜਾਵੇ, ਬੇਨਤੀ ਕੀਤੀ ਜਾਵੇ ਕਿ ਵੀ ਮੈਂ ਅਕਾਲ ਤਖਤ ਸਾਹਿਬ ਦੇ ਸਨਮੁਖ ਹੋਣਾ ਚਾਹੁੰਦਾ ਤੇ ਆਹ ਮੈਂ ਗਲਤੀਆਂ ਜਾਂ ਪਾਰਟੀ ਨੇ ਸਾਡੇ ਨੇ ਗਲਤੀਆਂ ਕੀਤੀਆਂ ਜਿਹਦੇ ਲਈ ਅਸੀਂ ਮਾਫੀ ਮੰਗਣਾ ਚਾਹੁੰਦੇ ਹਾਂ।
ਜੀ, ਜੀ,
ਉਸ ਤੋਂ ਬਾਅਦ ਅਕਾਲ ਤਖਤ ਦੇ ਜਥੇਦਾਰ ਉਹਨਾਂ ਨੂੰ ਸਮਾਂ ਦੇਣਗੇ, ਸੱਦਣਗੇ ਕੀ ਅੱਗੇ ਤਰੀਕਾ ਅਪਣਾਉਂਦੇ ਆ ਕੀ ਨਹੀਂ ਅਪਣਾਉਂਦੇ, ਇਹ ਫੈਸਲਾ ਅਕਾਲ ਤਖਤ ਦੇ ਜਥੇਦਾਰ ਨੇ ਕਰਨਾ ਹੈ।
ਜੀ,
ਪਰ ਕਹਿੰਦੇ ਇਹ ਨਹੀਂ ਹੈ ਕਿ ਵੀ ਆਪਣੇ ਤੌਰ ਤੇ ਕੋਈ ਵਿਅਕਤੀ, ਕੋਈ ਨੇਤਾ ਕਵੇ ਅਸੀਂ ਗਲਤੀਆਂ ਕੀਤੀਆਂ, ਆਪਣੇ ਤੌਰ ਤੇ ਮਾਫੀ ਮੰਗ ਲੇ ਤੇ ਆਪਣੇ ਤੌਰ ਤੇ ਕਹਿ ਲੇ ਕਿ ਮੇਰੇ ਗੁਨਾਹ ਬਖਸ਼ੇ ਗਏ। ਕੋਈ ਇੱਕ ਸਿਸਟਮ ਹੁੰਦਾ ਹੈ। ਮੈਨੂੰ ਯਾਦ ਹੈ ਬੀਇੰਗ ਏ ਜਰਨਲਿਸਟ ਜਦੋਂ ਮੈਂ ਗੱਲ ਕਰਦਾ, ਸੁਰਜੀਤ ਸਿੰਘ ਬਰਨਾਲਾ ਕਿਸੇ ਸਮੇਂ ਮੁੱਖ ਮੰਤਰੀ ਤੇ ਅਕਾਲੀ ਦਲ ਦੇ ਪ੍ਰਧਾਨ ਵੀ ਸੀ।
ਜੀ
ਹਾਲਾਂਕਿ ਜਿਹੜੇ ਉਸ ਵੇਲੇ ਦੇ ਜਥੇਦਾਰ ਹੈ ਪ੍ਰੋਫੈਸਰ ਦਰਸ਼ਨ ਸਿੰਘ ਉਹ ਹੁਣ ਉਹਨਾਂ ਨੂੰ ਵੀ ਪੰਥ ਚੋਂ ਛਿੱਕਿਆ ਜਾ ਚੁੱਕਿਆ, ਚਲੋ ਉਹ ਇੱਕ ਵੱਖਰਾ ਮਾਮਲਾ ਹੈ, ਪਰ ਉਸ ਵੇਲੇ ਉਹ ਜਥੇਦਾਰ ਸੀ ਪ੍ਰੋਫੈਸਰ ਦਰਸ਼ਨ ਸਿੰਘ।
ਜੀ,
ਉਹਨਾਂ ਨੇ, ਹਾਲਾਂਕਿ ਮੁੱਖ ਮੰਤਰੀ ਸੀ ਸੁਰਜੀਤ ਸਿੰਘ ਬਰਨਾਲਾ, ਅਕਾਲੀ ਦਲ ਦੇ ਪ੍ਰਧਾਨ ਸੀ ਉਹਨਾਂ ਨੂੰ ਸੱਦਿਆ।
ਜੀ,
ਮੈਨੂੰ ਅਜੇ ਵੀ ਯਾਦ ਹੈ ਸੁਰਜੀਤ ਸਿੰਘ ਬਰਨਾਲਾ ਨੂੰ ਥੰਮਲੇ ਨਾਲ ਬੰਨ੍ਹ ਕੇ ਸਜ਼ਾ ਦਿੱਤੀ ਗਈ ਸੀ ਅਕਾਲ ਤਖਤ ਦੇ ਜਥੇਦਾਰ ਵੱਲੋਂ ਜਾਣੀ ਉਹਦੇ ਬਾਰੇ ਕੋਈ ਸਵਾਲ ਉੱਠ ਸਕਦੇ ਵੀ ਤਰੀਕਾ ਠੀਕ ਹੈ ਨਹੀਂ ਹੈ, ਪਰ ਮੈਂ ਇਹ ਗੱਲ ਇਸ ਕਰਕੇ ਸੁਣਾ ਰਿਹਾ ਕਿ ਅਕਾਲ ਤਖਤ ਦੇ ਜਥੇਦਾਰ ਇਸ ਢੰਗ ਨਾਲ ਫੈਸਲੇ ਲੈਂਦੇ ਆ।
ਜੀ।
ਪਿਛਲੀਆਂ ਵੀ ਰਵਾਇਤਾਂ ਰਹੀਆਂ, ਕੋਈ ਇਦਾਂ ਹੀ ਜਿਹੜਾ ਹੈਗਾ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਆ, ਕੋਈ ਹੋਰ ਸਮੇਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਪਰ ਹੁਣ ਜਦੋਂ ਗੱਲ ਕੀਤੀ ਜਾਂਦੀ ਹੈ ਸੁਖਬੀਰ ਸਿੰਘ ਬਾਦਲ ਦੀ, ਉਹ ਕਹਿੰਦੇ ਇਹ ਕੋਈ ਤਰੀਕਾ ਨਹੀਂ ਕਿ ਤੁਸੀਂ ਆਪਣੇ ਆਪ ਹੀ ਮਾਫੀ ਮੰਗ ਲਈ, ਆਪਣੇ ਆਪ ਹੀ ਗੁਨਾਹ ਬਖਸ਼ੇ ਗਏ।
ਜੀ। ਜੀ।
ਉਹ ਕਹਿੰਦੇ ਤਾਂ ਅਕਾਲ ਤਖਤ ਦੇ ਜਥੇਦਾਰ ਦੇ ਅੱਗੇ ਪੇਸ਼ ਹੋ ਕੇ ਅਰਜ਼ੀ ਲਾਓ, ਅਪੀਲ ਕਰੋ, ਉਹ ਫੈਸਲਾ ਕਰਨਗੇ, ਉਸ ਤੋਂ ਬਾਅਦ ਕਾਰਵਾਈ ਹੋਏਗੀ। ਸੋ ਮੈਨੂੰ ਲੱਗਦਾ ਇਹ ਹੈ ਕਿ ਹੁਣ ਜਿਹੜਾ ਢੀਂਡਸਾ ਸਾਹਿਬ ਦਾ ਜਿਹੜੇ ਹਮਾਇਤੀ ਹੈਗੇ ਆ ਉਹਨਾਂ ਦੇ ਸਮਰਥਕ ਹੈਗੇ ਆ, ਉਹਨਾਂ ਨੇ ਸਵਾਲ ਰੱਖਿਆ।
ਜੀ,
ਜੇ ਤਾਂ ਹੁਣ ਇਹ ਸਵਾਲ ਦੇ ਉੱਤੇ ਵੀ ਸੁਖਬੀਰ ਸਿੰਘ ਬਾਦਲ ਖਰੇ ਉਤਰਨਗੇ, ਕੋਈ ਫੈਸਲਾ ਲੈਣਗੇ, ਫਿਰ ਤਾਂ ਵੱਖਰੀ ਗੱਲ ਹੈ। ਨਹੀਂ, ਅੱਜ ਦੀ ਸਥਿਤੀ ਜਦੋਂ ਆਪਾਂ ਗੱਲ ਕਰਦੇ ਹਾਂ ਜੋਤ ਤਾਂ ਹੁਣ ਥੋੜਾ ਮੁਸ਼ਕਲ ਲੱਗ ਰਿਹਾ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਦੀ ਆਪਸ ਵਿੱਚ ਸਾਂਝ ਬਣਨ ਦੇ ਚ।
ਜੀ,
ਇੱਕ ਹੋਰ ਵੀ ਇਹਦੇ ਚ ਪਹਿਲੂ ਹੈਗਾ ਦੇਖੋ, ਇਹ ਹੈ ਕਿ ਢੀਂਡਸਾ ਸਾਹਿਬ ਨੇ ਤਾਂ ਕਹਿਤਾ, ਉਹਨਾਂ ਦੇ ਗਰੁੱਪ ਨੇ ਕਹਿਤਾ ਵੀ ਇਹਨਾਂ ਨੇ ਮਾਫੀ ਮੰਗ ਲਈ, ਜਾਂ ਅੱਗੇ ਕਾਰਵਾਈ ਕਰਨੀ ਚਾਹੀਦੀ ਹੈ।
ਜੀ। ਜੀ।
ਢੀਂਡਸਾ ਸਾਹਿਬ ਨੇ ਇਹ ਵੀ ਕਹਿਤਾ ਕਿ ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਕਵਾਂਗੇ, ਕਹਿੰਦੇ ਚਾਹੇ ਮੈਂ ਆ ਚਾਹੇ ਸੁਖਬੀਰ ਸਿੰਘ ਬਾਦਲ ਹੈ, ਅਸੀਂ ਦੋਵੇਂ ਜਿਹੜੇ ਹੈਗੇ ਆ ਅਕਾਲ ਤਖਤ ਦੇ ਜਥੇਦਾਰ ਨੂੰ ਆਪਣੀਆਂ ਆਪਣੀਆਂ ਪਾਰਟੀ ਦੀਆਂ ਪ੍ਰਧਾਨਗੀਆਂ ਦੀਆਂ ਅਸਤੀਫੇ ਜਿਹੜੇ ਹੈਗੇ ਉਹ ਸੌਂਪਾਂਗੇ ਤੇ ਉਸ ਤੋਂ ਬਾਅਦ ਕੋਈ ਪੰਜ ਮੈਂਬਰੀ ਕਮੇਟੀ ਬਣ ਜੇ, ਜਦ ਤੱਕ ਸਿਸਟਮ ਨਹੀਂ ਬਣਦਾ ਤਦ ਤੱਕ ਪੰਜ ਮੈਂਬਰੀ ਕਮੇਟੀ ਕੰਮ ਚਲਾਏਗੀ।
ਜੀ, ਜੀ,
ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣੀ ਆ ਜੀ, ਉਹਨਾਂ ਨੇ ਤਾਂ ਕੋਈ ਟਿੱਪਣੀ ਨਹੀਂ ਕੀਤੀ ਇਸ ਗੱਲ ਤੇ, ਨਾ ਉਹਨਾਂ ਨੇ ਕਿਹਾ ਕਿ ਮੈਂ ਇਦਾਂ ਕਰਾਂਗਾ ਜਾਂ ਉਦਾਂ ਕਰਾਂਗਾ। ਉਹ ਤਾਂ ਮੈਦਾਨ 'ਚ ਨਿਕਲ ਪਿਆ, ਉਹ ਕਹਿੰਦੇ ਮੈਂ ਤਾਂ ਹੁਣ ਦੂਜੇ ਸੂਬਿਆਂ 'ਚ ਵੀ ਜਾ ਕੇ ਜਿਹੜਾ ਪਾਰਟੀ ਖੜੀ ਕਰਾਂਗਾ ਜੀ। ਉਹਨਾਂ ਨੇ ਕੋਈ ਜ਼ਿਕਰ ਨਹੀਂ ਕੀਤਾ ਕਿ ਵੀ ਕਿਸ ਕਦਰ ਜਿਹੜੀ ਸਾਡੀ ਏਕਤਾ ਹੋਏਗੀ, ਕੀ ਉਹਦੇ ਲਈ ਸਾਂਝ ਹੋਏਗੀ, ਕਿਸ ਤਰ੍ਹਾਂ ਦਾ ਜਿਹੜਾ ਸਿਸਟਮ ਅਡਾਪਟ ਕੀਤਾ ਜਾਏਗਾ, ਪੰਜ ਮੈਂਬਰੀ ਕਮੇਟੀ ਬਣੇਗੀ ਜਾਂ ਅਕਾਲ ਤਖਤ ਤੇ ਪੇਸ਼ ਹੋਣਗੇ। ਇਹਦੇ ਬਾਰੇ ਸੁਖਬੀਰ ਸਿੰਘ ਬਾਦਲ ਜਦੋਂ ਆਪਾਂ ਗੱਲ ਕਰ ਰਹੇ ਹਾਂ, ਹੁਣ ਤੱਕ ਬਕਾਇਦਾ ਚੁੱਪ ਹੈ, ਮੀਡੀਆ 'ਚ ਕੋਈ ਜਾਣਕਾਰੀ ਨਹੀਂ ਜੀ। ਸੋ ਜਦ ਤੱਕ ਇਹ ਮਾਮਲੇ ਕਲੀਅਰ ਨਹੀਂ ਹੁੰਦੇ, ਬੀਇੰਗ ਅ ਜਰਨਲਿਸਟ ਮੇਰਾ ਖਦਸ਼ਾ ਹੈ ਇਸ ਗੱਲ ਦਾ ਕਿ ਜਿਹੜੀ ਏਕਤਾ ਸੀਗੀ ਢੀਂਡਸਾ ਔਰ ਸੁਖਬੀਰ ਬਾਦਲ ਦੀ ਜੀ, ਇਹਨੂੰ ਬ੍ਰੇਕਾਂ ਲੱਗਦੀਆਂ ਨਜ਼ਰ ਆ ਰਹੀਆਂ ਜੋ।
ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਰਹਿੰਦੇ 2 ਮਿੰਟ ਦੇ ਵਿੱਚ ਇੱਕ ਹੋਰ ਖਬਰ ਤੇ ਚਰਚਾ ਕਰ ਲੈਂਦੇ ਆ। ਜੇਕਰ ਪੰਜਾਬ ਤੇ ਹਰਿਆਣਾ ਦੇ ਮੌਸਮ ਦੀ ਗੱਲ ਕਰੀਏ ਤਾਂ ਇਸ ਮੌਕੇ ਸੰਘਣੀ ਧੁੰਦ ਛਾਈ ਹੋਈ ਹੈ ਤੇ ਸੰਘਣੀ ਧੁੰਦ ਦੇ ਕਾਰਨ ਜਿਹੜੇ ਸੜਕੀ ਹਾਦਸੇ ਨੇ ਉਹ ਵੀ ਕਾਫੀ ਵਾਪਰ ਰਹੇ ਨੇ। ਹਾਲਾਂਕਿ ਵਿਭਾਗ ਦੇ ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਹੋਇਆ ਤੇ ਨਾਲ ਹੀ ਲੋਕਾਂ ਨੂੰ ਸਲਾਹ ਵੀ ਦਿੱਤੀ ਗਈ ਹੈ ਕਿ ਜਦੋਂ ਵੀ ਤੁਸੀਂ ਧੁੰਦ ਦੇ ਵਿੱਚ ਬਾਹਰ ਨਿਕਲਣਾ ਹੈ, ਆਪਣੀ ਗੱਡੀ ਦੀ ਜਾਂ ਕਿਸੇ ਵੀ ਵਾਹਨ ਦੀ ਰਫ਼ਤਾਰ ਹੌਲੀ ਰੱਖੋ ਤਾਂ ਜੋ ਵਾਹਨਾਂ ਤੋਂ ਮਤਲਬ ਜੋ ਸੜਕੀ ਹਾਦਸੇ ਹੁੰਦੇ ਨੇ ਉਹਨਾਂ ਤੋਂ ਬਚਾਅ ਹੋ ਸਕੇ।
ਜੋ ਤੇ ਤਾਂ ਆਪਾਂ ਸੁਨੇਹਾ ਹੀ ਦੇ ਸਕਦੇ ਹਾਂ। ਦੇਖੋ, ਵਾਕਈ ਇਹਦੇ ਬਾਰੇ ਕੋਈ ਸ਼ੱਕ ਨਹੀਂ ਕਿ ਬਹੁਤ ਧੁੰਦ, ਇਸ ਤਰ੍ਹਾਂ ਦਾ ਖਰਾਬ ਮੌਸਮ ਹੈ, ਜਿੱਦਾਂ ਦਿਨ ਨੂੰ ਵੀ ਕਹਿੰਦੇ ਜਦੋਂ ਬਾਹਰ ਨਿਕਲਦੇ ਲੋਕ ਸੜਕਾਂ ਤੇ ਤਾਂ ਹੱਥ ਮਾਰਿਆ ਨਜ਼ਰ ਨਹੀਂ ਆਉਂਦਾ। ਤਾਂ ਉਸ ਵੇਲੇ ਜਿਹੜੀ ਹੈਗੀ ਆ ਲੋਕਾਂ ਦੀ ਆਪਣੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਹਾਦਸਿਆਂ ਤੋਂ ਬਚਿਆ ਜਾਵੇ, ਉਸ ਸੂਰਤ 'ਚ ਹੀ ਸੜਕ ਤੇ ਨਿਕਲਿਆ ਜਾਵੇ ਜਦੋਂ ਕੋਈ ਉਹਦੇ ਬਗੈਰ ਕੋਈ ਗੁਜ਼ਾਰਾ ਨਹੀਂ। ਫਿਰ ਵੀ ਜਿਹੜਾ ਹੈਗਾ ਜਿਹੜਾ ਆਵਾਜਾਈ ਦਾ ਸਿਸਟਮ ਹੈ ਉਹਨੂੰ ਬਕਾਇਦਾ ਢੰਗ ਤਰੀਕਾ ਫਾਲੋ ਕਰਕੇ ਜਲਦਬਾਜ਼ੀ ਨਾ ਕਰੀ ਜਾਵੇ, ਜ਼ਿਆਦਾ ਸਪੀਡ ਤੇ ਗੱਡੀਆਂ ਨਾ ਭਜਾਈਆਂ ਜਾਣ, ਕਿਉਂਕਿ ਜੇ ਆਪਾਂ ਇਦਾਂ ਦਾ ਕੋਈ ਅਣਗਹਿਲੀ ਕਰਦੇ ਹਾਂ, ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਕਿਸੇ ਪੁੱਤ ਨੂੰ ਮਾਂ ਉਡੀਕ ਰਹੀ ਹੁੰਦੀ ਹੈ, ਕਿਸੇ ਬਾਪ ਨੂੰ ਬੱਚੇ ਉਡੀਕ ਰਹੇ ਹੁੰਦੇ ਆ। ਆਪਾਂ ਦੇਖਦੇ ਹਾਂ ਪਿਛਲੇ ਦਿਨਾਂ 'ਚ ਲਗਾਤਾਰ ਹੀ ਹੋ ਰਿਹਾ ਜੀ, ਕਈ ਪਰਿਵਾਰਾਂ ਦੇ ਪਰਿਵਾਰ, ਕਈ ਜਾਨਾਂ ਚਲੀਆਂ ਜਾਂਦੀਆਂ। ਦੇਖੋ, ਜੇ ਕੋਈ ਬਿਮਾਰ ਹੋ ਜਾਂਦਾ ਨਾ ਜੋਤ, ਤਾਂ ਉਹਨੂੰ ਬਚਾਉਣ ਦੇ ਲਈ ਉਹਦੇ ਸਕੇ ਸੰਬੰਧੀ ਉਹ ਆਪ ਲੱਖਾਂ ਰੁਪਏ ਖਰਚ ਕਰਦੇ ਆ। ਸਾਡੇ ਕਿੱਡੇ ਵੱਡੇ ਹਸਪਤਾਲ ਆ, ਹਸਪਤਾਲਾਂ ਦਾ ਸਾਰਾ ਸਿਸਟਮ ਇਸ ਗੱਲ ਦੇ ਵਿੱਚ ਲੱਗਦਾ ਹੈ ਕਿ ਵੀ ਕਿਸ ਕਦਰ ਜਿਹੜੇ ਬਿਮਾਰ ਉਹਨਾਂ ਦੀ ਜਾਨਾਂ ਬਚਾਈਆਂ ਜਾ ਸਕਣ। ਤੇ ਜੇ ਅਸੀਂ ਆਪ ਹੀ ਇੱਕ ਟੱਕਰ ਦੂਜੀ ਕਿਸੇ ਕਾਰ 'ਚ, ਕਿਸੇ ਖੜੇ ਟਰੱਕ 'ਚ, ਕਿਸੇ ਹੋਰ ਜਗ੍ਹਾ ਤੇ ਜਾ ਕੇ ਮਾਰਾਂਗੇ ਤੇ ਚਾਰ ਪੰਜ ਜਾਨਾਂ, ਦੋ ਜਾਨਾਂ ਚਲੀਆਂ ਜਾਣ, ਇਸ ਤੋਂ ਮੰਦਭਾਗੀ ਗੱਲ ਕੀ ਹੋ ਸਕਦੀ? ਇਸ ਨੂੰ ਅਸੀਂ ਇਸੇ ਕਰਕੇ ਕਹਿੰਦੇ ਕਿ ਅਜਾਈਂ ਮੌਤ ਮਾਰਿਆ ਗਿਆ, ਬਗੈਰ ਕਿਸੇ ਵਜ੍ਹਾ ਦੇ ਚਲੇ ਜਾਣਾ ਜਿਹੜਾ ਹੈਗਾ, ਕੋਈ ਬਿਮਾਰ ਹੋ ਕੇ ਚਲਿਆ ਗਿਆ, ਬੇਬਸੀ ਚਲਿਆ ਗਿਆ, ਉਹ ਵੀ ਨਾ ਜਾਵੇ, ਇੱਕ ਵੱਖਰੀ ਗੱਲ ਹੈ, ਪਰ ਘੱਟੋ ਘੱਟ ਹਾਦਸਿਆਂ ਤੋਂ ਤਾਂ ਬਚਿਆ ਜਾ ਸਕਦਾ ਹੈ। ਇਸ ਮਾਮਲੇ ਦੇ ਉੱਤੇ ਤਾਂ ਜਿਹੜੀ ਮੈਂ ਸਮਝਦਾ ਕਿ ਜਿਹੜੀ ਸਾਡੀ ਆਪਣੀ ਜਿਹੜੀ ਹੈਗੀ ਹੈ ਅਣਗਹਿਲੀ ਜਿਹੜੀ ਹੈਗੀ ਹੈ, ਉਹ ਅਣਗਹਿਲੀ ਹੀ ਕਿਸੇ ਵੇਲੇ ਵੱਡੇ ਹਾਦਸਿਆਂ ਦਾ ਕਾਰਨ ਬਣਦੀ ਹੈ। ਸੋ ਬਚਣ ਦੀ ਜ਼ਰੂਰਤ ਹੈ। ਜਿੱਦਾਂ ਸੜਕਾਂ ਤੇ ਲਿਖਿਆ ਹੁੰਦਾ ਹੈ ਕਿ ਤੁਹਾਨੂੰ ਪਰਿਵਾਰ ਦਾ ਕੋਈ ਨਾ ਕੋਈ ਮੈਂਬਰ ਘਰ 'ਚ ਉਡੀਕ ਰਿਹਾ, ਇੰਨੀ ਤੇਜ਼ੀ ਨਾ ਕਰੋ ਕਿ ਤੁਸੀਂ ਕਦੇ ਵੀ ਘਰੇ ਨਾ ਪਹੁੰਚ ਸਕੋ।
ਬਿਲਕੁਲ ਬਿਲਕੁਲ। ਤਾਂ ਧੰਨਵਾਦ ਸਿੱਧੂ ਸਾਹਿਬ, ਇਹਨਾਂ ਤਮਾਮ ਮੁੱਦਿਆਂ ਤੇ ਖਬਰਾਂ ਤੇ ਗੱਲਬਾਤ ਕਰਨ ਦੇ ਲਈ ਧੰਨਵਾਦ।
ਮਿਹਰਬਾਨੀ।
ਸੋ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ ਮੁੜ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global punjab TV. ਸਤਿ ਸ਼੍ਰੀ ਅਕਾਲ।